ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਸਪੰਨ ਦਾ ਸੂਟ, ਜਿਸ ਦੇ ਕਹਾਣੀਕਾਰ ਹਨ ਜਸਕਰਨ ਬੰਗਾ। ਹਜੇ ਜਨਵਰੀ ਚੜ੍ਹਿਆ ਵੀ ਨਹੀਂ ਸੀ ਕਿ ਮੇਰੀ ਸੱਸ ਨੇ ਤਾਂ ਪਹਿਲਾਂ ਹੀ ਆਖਣਾ ਸ਼ੁਰੂ ਕਰ ਦਿੱਤਾ, ਐਤਕੀ ਤੂੰ ਆਪਣੇ ਮਾਪਿਆਂ ਨੂੰ ਕਹਿ ਦੇਵੀਂ, ਜਦੋਂ ਲੋਹੜੀ ਦਾ ਸੰਧਾਰਾ ਦੇਣ ਆਉਣ ਤਾਂ ਮੇਰੇ ਲਈ ਸੋਹਣਾ ਜਿਹਾ ਸਪੰਨ ਦਾ ਸ਼ਾਲ ਵਾਲਾ ਸੂਟ ਲੈ ਕੇ ਆਵਣ। ਕਿਤੇ ਪਹਿਲਾਂ ਵਾਂਗੂ ਜਿਵੇਂ ਦੀਵਾਲੀ 'ਤੇ ਬਾਹਾਂ ਲਮਕਾਉਂਦੇ ਆ ਗਏ ਸੀ, ਐਦਾਂ ਹੀ ਨਾ ਆ ਜਾਣ। ਮੇਰੀ ਜਠਾਣੀ ਤੇ ਦਰਾਣੀ ਦੇ ਮਾਪੇ ਹਰ ਦਿਨ ਤਿਉਹਾਰ 'ਤੇ ਮੇਰੀ ਸੱਸ ਦੀ ਬੜੀ ਸੋਹਣੀ ਖਾਤਰਦਾਰੀ ਕਰਦੇ ਸਨ ਤੇ ਮੇਰਾ ਵੀਰਾ ਦੀਵਾਲੀ ਨੂੰ ਇੱਕ ਡੱਬਾ ਤੇ ਨਾਲ ਦੋ ਸੌ ਰੁਪਈਆ ਤੇ ਲੋਹੜੀ ਵੇਲੇ ਮੂੰਗਫਲੀ ਤੇ ਰੇਵੜੀਆਂ ਦੇ ਨਾਲ ਦੋ ਸੌ ਰੁਪਈਆ ਫੜਾ ਜਾਂਦਾ। ਮੇਰਾ ਵੀ ਦਿਲ ਕਰ ਆਇਆ ਕਿ ਮੈਂ ਵੀ ਇਸ ਵਾਰ ਆਪਣੇ ਵੀਰ ਨੂੰ ਕੱਪੜਿਆਂ ਦੇ ਲਈ ਆਖਦੀ ਹਾਂ ਤੇ ਨਾਲ ਆਪਣੀ ਸੱਸ ਦੇ ਲਈ ਵੀ ਕਹਿ ਦੇਵਾਂਗੀ। ਮੈਂ ਹਜੇ ਫੋਨ ਕਰਨ ਦੀਆਂ ਝਿਜਕਾਂ ਜਿਹੀਆਂ ਹੀ ਕਰ ਰਹੀ ਸੀ, ਮੇਰੇ ਫੋਨ ਕਰਨ ਤੋਂ ਪਹਿਲਾਂ ਹੀ ਮੇਰੀ ਭਰਜਾਈ ਦਾ ਫੋਨ ਆ ਗਿਆ ਤੇ ਕਹਿਣ ਲੱਗੀ, ਭੈਣ, ਇਸ ਵਾਰ ਸਾਡੇ ਕੋਲੋਂ ਲੋਹੜੀ ਦੇਣ ਨਹੀਂ ਆਇਆ ਜਾਣਾ, ਕਿਉਂਕਿ ਤੇਰੇ ਵੀਰੇ ਦਾ ਕੰਮ ਨਹੀਂ ਲੱਗਿਆ। ਉਹ ਸੁਬਾਹ ਕੰਮ 'ਤੇ ਜਾਣ ਲੱਗਿਆ ਮੈਨੂੰ ਕਹਿ ਕੇ ਹੀ ਗਿਆ ਸੀ ਕਿ ਭੈਣ ਨੂੰ ਫੋਨ ਕਰਕੇ ਦੱਸ ਦੇਵੀਂ, ਐਵੇਂ ਕਿਤੇ ਉਡੀਕ ਹੀ ਨਾ ਕਰੀ ਜਾਵੇ। ਭਰਜਾਈ ਦੀ ਗੱਲ ਸੁਣਦਿਆਂ ਹੀ ਮੈਨੂੰ ਤਾਂ ਗੁੱਸਾ ਆ ਗਿਆ ਤੇ ਮੇਰੀ ਸੱਸ ਦਾ ਚਿਹਰਾ ਮੇਰੀਆਂ ਅੱਖਾਂ ਦੇ ਅੱਗੇ ਆਉਣਾ ਸ਼ੁਰੂ ਹੋ ਗਿਆ। ਲੋਹੜੀ ਵੀਰ ਵੱਲੋਂ ਤਾਂ ਨਹੀਂ ਮਿਲਣੀ ਸੀ, ਪਰ ਸੱਸ ਵੱਲੋਂ ਲੋਹੜੀ ਦਾ ਪਤਾ ਨਹੀਂ ਹੁਣ ਕੀ ਕੀ ਮਿਲ ਜਾਣਾ ਸੀ। ਇਹਨਾਂ ਇਹਨਾਂ ਮੈਨੂੰ ਕੰਮ ਤੋਂ ਆ ਕੇ ਪੁੱਛਿਆ ਕਿ ਕੀ ਹੋਇਆ, ਬੜੀ ਪਰੇਸ਼ਾਨ ਜਿਹੀ ਲੱਗ ਰਹੀ ਐ। ਇਹਨਾਂ ਨੂੰ ਕੁਝ ਦੱਸਣ ਦੀ ਮੇਰੀ ਤਾਂ ਹਿੰਮਤ ਵੀ ਨਹੀਂ ਪਈ, ਪਰ ਰੱਬ ਅੱਗੇ ਫਰਿਆਦਾਂ ਕਰਦੀ ਰਹੀ ਕਿ ਵੀਰ ਨੂੰ ਗਿਆਰਾਂ ਤਰੀਕ ਤੱਕ ਪੈਸੇ ਮਿਲ ਜਾਣ ਤੇ ਕਿਸੇ ਤਰ੍ਹਾਂ ਉਹ ਮੈਨੂੰ ਲੋਹੜੀ ਦਾ ਸੰਧਾਰਾ ਦੇਣ ਦੇ ਲਈ ਆ ਜਾਵੇ। ਗਿਆਰਾਂ ਤਰੀਕ ਨੂੰ ਮੈਂ ਸਾਰਾ ਦਿਨ ਬੈਠੀ ਬੂਹੇ ਦੇ ਵੱਲ ਹੀ ਵੇਖਦੀ ਰਹੀ। ਗਲੀ ਦੇ ਵਿੱਚੋਂ ਕੋਈ ਵੀ ਸਕੂਟਰ, ਮੋਟਰਸਾਈਕਲ ਜਾਂਦਾ ਸੀ ਤਾਂ ਮੈਂ ਭੱਜ ਕੇ ਬਾਹਰ ਜਾਂਦੀ ਸੀ ਕਿ ਸ਼ਾਇਦ ਮੇਰਾ ਵੀਰਾ ਹੀ ਆ ਗਿਆ ਹੋਵੇ। ਉਡੀਕਦੀ ਉਡੀਕਦੀ ਨੂੰ ਸ਼ਾਮ ਪੈ ਗਈ। ਵੀਰ ਨੇ ਤਾਂ ਕੀ ਆਉਣਾ ਸੀ, ਵੀਰ ਦਾ ਕੋਈ ਫੋਨ ਵੀ ਨਾ ਆਇਆ। ਮੇਰੀ ਸੱਸ ਮੈਨੂੰ ਵਾਰ-ਵਾਰ ਆ ਕੇ ਪੁੱਛੀ ਜਾਵੇ, ਹਜੇ ਤੱਕ ਤੇਰਾ ਭਰਾ ਨਹੀਂ ਆਇਆ, ਤੇ ਮੈਂ ਵੀ ਝੂਠ ਤੇ ਝੂਠ ਕਹੀ ਜਾਵਾਂ ਕਿ ਫੋਨ ਤਾਂ ਆਇਆ ਸੀ, ਆਉਣ ਵਾਲਾ ਹੀ ਹੋਣਾ ਐ। ਜਦੋਂ ਸ਼ਾਮ ਨੂੰ ਇਹ ਵਾਪਸ ਕੰਮ ਤੋਂ ਆਏ ਤਾਂ ਇਹਨਾਂ ਵੀ ਆਉਂਦਿਆਂ ਹੀ ਕਹਿ ਦਿੱਤਾ, ਲਿਆ ਖਵਾ ਫਿਰ ਜਿਹੜੀ ਮੂੰਗਫਲੀ ਆਈ ਐ। ਸਾਰੀਆਂ ਉਮੀਦਾਂ ਆਸਾਂ ਨਾਲ ਇਹਨਾਂ ਦੇ ਮੋਢੇ ਨੂੰ ਗਿੱਲਾ ਕਰ ਦਿੱਤਾ। ਇਹਨਾਂ ਮੈਨੂੰ ਸਮਝਾਇਆ ਕਿ ਫੇਰ ਕੀ ਹੋਇਆ ਅਗਰ ਉਹ ਨਹੀਂ ਆ ਸਕੇ, ਸੁਬਾਹ ਆਪਾਂ ਆਪ ਜਾ ਕੇ ਮਿਲ ਆਵਾਂਗੇ। ਸਵੇਰੇ ਦਸ ਕੁ ਵਜੇ ਅਸੀਂ ਵੀਰ ਦੇ ਘਰ ਪਹੁੰਚ ਗਏ। ਘਰ ਜਾ ਕੇ ਵੇਖਿਆ ਵੀਰ ਤਾਂ ਘਰ ਹੀ ਨਹੀਂ ਸੀ। ਭਾਬੀ ਤੇ ਨਿਆਣੇ ਬੈਠੇ ਟੀਵੀ ਵੇਖ ਰਹੇ ਸੀ। ਸਾਨੂੰ ਉੱਥੇ ਵੇਖਦਿਆਂ ਹੀ ਨਿਆਣਿਆਂ ਦੇ ਚਿਹਰੇ ਤੇ ਰੌਣਕਾਂ ਆ ਗਈਆਂ। ਪਾਣੀ ਧਾਣੀ ਪੀਣ ਤੋਂ ਬਾਅਦ ਵੀਰ ਨੇ ਆਪਣੀ ਗੱਲ ਦੱਸੀ ਕਿ ਭੈਣ ਮਾਫ਼ ਕਰੀਂ, ਇਸ ਵਾਰ ਲੋਹੜੀ ਦਾ ਸੰਧਾਰਾ ਦੇਣ ਨਹੀਂ ਆ ਹੋਇਆ। ਅਸਲ 'ਚ ਜਦੋਂ ਦਾ ਸਿਆਲ ਚੜ੍ਹਿਆ ਤਾਂ ਚੱਜ ਨਾਲ ਦਿਹਾੜੀ ਵੀ ਨਹੀਂ ਲੱਗਦੀ। ਟਾਵਾਂ-ਟਾਵਾਂ ਜਿਹਾ ਕਿਤੇ ਕੰਮ ਮਿਲਦਾ ਤੇ ਉਹਦੇ ਨਾਲ ਸਾਡਾ ਰੋਟੀ ਪਾਣੀ ਹੀ ਚੱਲਦਾ। ਨਿਆਣਿਆਂ ਦੇ ਪਾਏ ਕੱਪੜੇ ਦੇਖ ਤੇ ਭਰਜਾਈ ਦੇ ਅੱਖਾਂ ਹੇਠਾਂ ਕਾਲੇ ਟੋਇਆਂ ਨੂੰ ਵੇਖ ਕੇ ਮੇਰੇ ਗੁੱਸੇ ਗਿਲੇ ਕਿਤੇ ਦੂਰ ਹੀ ਉਡਾਰੀ ਮਾਰ ਗਏ। ਮੈਂ ਭਰਜਾਈ ਨੂੰ ਪੁੱਛਿਆ, ਭਾਬੀ ਤੁਹਾਡੇ ਘਰੋਂ ਵੀ ਨਹੀਂ ਆਇਆ ਕੋਈ ਲੋਹੜੀ ਦੇਣ ਲਈ? ਅੱਗਿਓਂ ਭਾਬੀ ਕੁਝ ਬੋਲਦੀ, ਅੰਦਰੋਂ ਨਿਆਣਿਆਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ, ਭੂਆ ਚੀਜ਼ੀ ਲੈ ਕੇ ਆਈ ਹੋਣੀ ਐ।
ਵੀਰ ਨੇ ਭਤੀਜੇ ਨੂੰ ਆਵਾਜ਼ ਮਾਰ ਕੇ ਪੰਜਾਹ ਰੁਪਏ ਦਾ ਨੋਟ ਫੜਾਇਆ, "ਆਹ ਲੈ, ਹੱਟੀਓਂ ਵੀਹ ਰੁਪਏ ਦੀ ਖੰਡ ਲਿਆ ਤੇ ਛੋਟਾ ਪੱਤੀ ਦਾ ਪੈਕਟ, ਨਾਲ ਇੱਕ ਦੁੱਧ ਦਾ ਪੈਕਟ ਤੇ ਬਿਸਕਿਟਾਂ ਦਾ ਪੈਕਟ ਫੜ ਲਿਆਈਂ। ਆਖੀਂ ਕਿ ਬਾਕੀ ਦੇ ਪੈਸੇ ਡੈਡੀ ਆਪ ਹੀ ਦੇ ਜਾਵੇਗਾ।" ਵੀਰ ਦੇ ਪੰਜਾਹਾਂ ਦੇ ਨੋਟ ਨਾਲ ਮੇਰਾ ਦਿਲ ਰੋਣ ਲੱਗ ਗਿਆ। ਮੇਰੇ ਬੋਲਣ ਤੋਂ ਪਹਿਲਾਂ ਹੀ ਇਹ ਬੋਲ ਪਏ, "ਵੀਰ, ਅਸੀਂ ਚਾਹ ਰੋਟੀ ਸਭ ਕੁਝ ਖਾ ਪੀ ਕੇ ਆਏ ਹਾਂ। ਅਸੀਂ ਤਾਂ ਸਿਰਫ਼ ਤੁਹਾਨੂੰ ਮਿਲਣ ਲਈ ਆਏ ਆਂ। ਚੱਲ ਆਜਾ, ਆਪਾਂ ਬਾਹਰ ਘੁੰਮ ਫਿਰ ਕੇ ਆਉਂਦੇ ਆਂ। ਭਾਬੀ ਹੁਣਾਂ ਨੂੰ ਗੱਲੀਂ ਲੱਗੀਆਂ ਰਹਿਣ ਦਿਓ।" ਮੈਂ ਤੇ ਮੇਰੀ ਭਾਬੀ ਬੈਠੀਆਂ ਗੱਲਾਂ ਕਰ ਰਹੀਆਂ ਸੀ। ਤਕਰੀਬਨ ਇੱਕ ਘੰਟੇ ਬਾਅਦ ਇਹ ਤੇ ਮੇਰਾ ਵੀਰਾ ਵਾਪਸ ਮੁੜ ਕੇ ਆਏ ਤੇ ਹੱਥਾਂ 'ਚ ਲਿਫ਼ਾਫ਼ੇ ਚੁੱਕੇ ਹੋਏ ਸੀ। ਇਹਨਾਂ ਆਉਂਦਿਆਂ ਹੀ ਭਾਬੀ ਨੂੰ ਲਿਫ਼ਾਫ਼ੇ ਫੜਾ ਦਿੱਤੇ ਅਤੇ ਆਖਿਆ, "ਭਾਬੀ ਜੀ, ਖਾਣਾ ਤਿਆਰ ਕਰੋ ਤੇ ਖੀਰ ਜ਼ਰੂਰ ਬਣਾਇਓ।" ਭਤੀਜਾ ਤੇ ਭਤੀਜੀ ਘਰੇ ਆਈਆਂ ਚੀਜ਼ਾਂ ਨੂੰ ਵੇਖ ਕੇ ਭੰਗੜੇ ਪਾਉਣ ਲੱਗ ਪਏ। ਐਨੇ ਨੂੰ ਭਾਬੀ ਨੂੰ ਵਧੀਆ ਸੂਟ ਇਹਨਾਂ ਨੇ ਭਾਬੀ ਨੂੰ ਵਧੀਆ ਸੂਟ ਤੇ ਵੀਰ ਨੂੰ ਗਰਮ ਜੈਕਟ ਤੇ ਨਿਆਣਿਆਂ ਨੂੰ ਕੱਪੜੇ ਵੀ ਲੈ ਕੇ ਦਿੱਤੇ ਤੇ ਮੇਰੇ ਲਈ ਤੇ ਆਪਣੇ ਲਈ ਵੀ ਕੱਪੜੇ ਲੈ ਕੇ ਆਏ ਤੇ ਨਾਲ ਹੀ ਇੱਕ ਸਪਨ ਦਾ ਸ਼ਾਲ ਵਾਲਾ ਸੂਟ ਮੇਰੀ ਸੱਸ ਲਈ ਵੀ ਲੈ ਕੇ ਆਏ। ਇਹਨਾਂ ਨੇ ਇੰਨਾ ਕੁਝ ਲਿਆਉਣ 'ਤੇ ਮੈਂ ਪੁੱਛਿਆ ਕਿ ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਤਾਂ ਕਹਿੰਦੇ, ਮੈਂ ਜਿਹੜੀ ਉਦਾਸੀ ਤੇਰੇ ਚਿਹਰੇ 'ਤੇ ਵੇਖੀ ਸੀ, ਉਹੀ ਭਾਬੀ ਉਹੀ ਉਦਾਸੀ ਭਾਬੀ ਦੇ ਚਿਹਰੇ 'ਤੇ ਵੀ ਸੀ। ਮੈਂ ਤਾਂ ਬਸ ਉਹ ਉਦਾਸੀਆਂ ਨੂੰ ਸਾਫ਼ ਕਰਨ ਦੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ। ਘਰ ਆ ਕੇ ਮੈਂ ਮੂੰਗਫਲੀਆਂ, ਰਿਉੜੀਆਂ ਤੇ ਸਪਨ ਦਾ ਸੂਟ ਸਾਰਾ ਕੁਝ ਸੱਸ ਦੇ ਬੈੱਡਾਂ 'ਤੇ ਰੱਖ ਦਿੱਤਾ। ਸੱਸ ਨਾਲੇ ਮੂੰਗਫਲੀ ਚੱਬੀ ਜਾਂਦੀ ਸੀ ਤੇ ਨਾਲੇ ਮੇਰੇ ਵੀਰੇ ਦੀਆਂ ਤਾਰੀਫ਼ਾਂ ਕਰੀ ਜਾ ਰਹੀ ਸੀ। ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਆਪਾਂ ਹਰ ਦਿਨ ਤਿਉਹਾਰ 'ਤੇ ਵੀਰ ਹੁਣਾਂ ਨੂੰ ਆਪ ਹੀ ਮਿਲਣ ਜਾਇਆ ਕਰਾਂਗੇ ਤੇ ਇਸੇ ਤਰ੍ਹਾਂ ਹੀ ਸਾਰੇ ਤਿਉਹਾਰ ਮਨਾਇਆ ਕਰਾਂਗੇ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।